Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਆਪਣੇ ਅੱਜ ਹੋ ਗਈ ਬਰਸਾਤ, ਦੇਖੋ ਮੀਂਹ ਮੀਂਹ ਪੈ ਗਿਆ। ਮੈਂ ਤਾਂ ਹਜੇ ਹੁਣੀ ਸੁੱਤੀ ਉੱਠੀ ਆ ਤੇ ਉੱਠ ਕੇ ਦੇਖਦੀ ਆ ਵੀ ਰਸੋਈ 'ਚ ਕੀ ਹੋ ਰਿਹਾ। ਹਾਂ, ਮੈਂ ਤਾਂ ਸੁੱਤੀ ਰਹਿ ਗਈ। ਮੈਂ ਕਿਹਾ ਪਤਾ ਨਹੀਂ ਬਾਹਰੇ ਕੋਈ ਵੀ ਨਹੀਂ ਹੈਗਾ ਵੀ ਅੰਦਰ ਕੀ ਕਰੀ ਜਾਂਦੇ ਨੇ। ਤੇ ਸੰਦੀਪ ਜੀ ਬਣਾ ਰਹੇ ਨੇ ਪਕੌੜੇ, ਬ੍ਰੈਡ।
ਸਤਿ ਸ੍ਰੀ ਅਕਾਲ ਜੀ।
ਬ੍ਰੈਡ, ਵਾਹ, ਸਰਪ੍ਰਾਈਜ਼।
ਇਹ ਕੋਈ ਵੱਡਾ ਕੰਮ ਨਹੀਂ, ਚੱਕ ਦਿਆ ਕਰੋ ਕੰਮ ਕੋਈ।
ਆਹ ਬਣਾਏ ਨੇ, ਆਹ ਦੇਖੋ ਜੀ, ਆਹ ਬ੍ਰੈਡ ਬਣਾਏ ਨੇ।
ਜੇ ਰੋਟੀ ਰੋਟੀ ਨਾ ਲਾ ਕੇ ਦੇਣ, ਡਰਨ ਦੀ ਲੋੜ ਨਹੀਂ।
ਤੁਸੀਂ ਬੇਸਨ ਪਤਲਾ ਕਰ ਲਿਆ।
ਬੇਸਣ ਦਾ ਥੋੜਾ ਜਿਹਾ ਸਟੈਂਡਰਡ ਹੀ ਬਣਾਉਂਦੇ ਆ।
ਥੋੜਾ ਜਿਹਾ ਬੇਸਨ ਹਾਰਡ ਕਰੋ। ਮੈਂ ਤਾਂ ਨਾ ਸੁੱਤੀ ਪਈ ਸੀ, ਮੈਂ ਕਿਹਾ ਕੋਈ ਅੰਦਰ ਹੀ ਨਹੀਂ ਆਇਆ ਹੈਗਾ ਵੀ ਰਵਨੀਤ ਨਹੀਂ ਸਕੂਲੋਂ ਆਈ ਹੈਗੀ ਤੇ ਰਵਨੀਤ ਨੇ ਵੀ ਇੱਧਰ ਹੀ ਦੇਖੋ।
ਉਹ ਗੱਲਾਂ ਨਹੀਂ ਜੀ ਹੁਣ ਰਹੀਆਂ ਵੀ ਰੋਟੀ ਤੋਂ ਜਾਵਾਂਗੇ, ਐਂ ਹੋ ਜੂ, ਲੜ ਪੈਣਗੀਆਂ ਜੀ। ਤੁਸੀਂ ਪੂਰਾ ਲੜਿਆ ਕਰੋ।
ਰੋਟੀ ਨਹੀਂ। ਆਹ ਆਲੂ ਕਾਹਦੇ ਵਾਸਤੇ ਕੱਟੇ ਨੇ?
ਇਹ ਰਵਨੀਤ ਕਹਿੰਦੀ ਮੈਂ ਪਕੌੜੇ ਖਾਊਂ।
ਅੱਛਾ, ਰਵਨੀਤ ਪਕੌੜੇ ਖਾਊ। ਮੈਂ ਕਿਹਾ ਕੋਈ ਅੰਦਰ ਹੀ ਨਹੀਂ ਆਇਆ ਹੈਗਾ ਵੀ ਰਵਨੀਤ ਵੀ ਨਹੀਂ ਸਕੂਲੋਂ ਆਈ ਹੈਗੀ। ਮੈਂ ਤਾਂ ਦੇਖਿਆ ਉੱਠ ਕੇ, ਤੁਸੀਂ ਤਾਂ ਰਸੋਈ 'ਚ ਹੋਰ ਹੀ ਉਹ ਪਾਈ ਬੈਠੇ ਹੋ।
ਅੱਛਾ ਅੱਛਾ। ਇਹ ਰਵਨੀਤ ਕਹਿੰਦਾ ਵੀ ਮੈਂ ਪਕੌੜਾ ਖਾਊਂਗਾ, ਪਰ ਗੱਲ ਇਹ ਹੈ, ਮਸਲਾ ਇਹ।
ਅੱਛਾ, ਚਲੋ ਵਧੀਆ, ਮੈਨੂੰ ਵੀ ਗਰਮ ਗਰਮ ਬ੍ਰੈਡ ਮਿਲ ਜਾਣਗੇ। ਆਈ ਸੀਗੀ ਸਕੂਲੋਂ, ਇਹਨੇ ਆਪਦੀ ਕੌਫੀ ਬਣਾ ਲਈ। ਅੱਜ ਮੈਨੂੰ ਇਹਨਾਂ ਨੇ ਛੁੱਟੀ ਹੀ ਕਰਤੀ, ਮੈਨੂੰ ਕਿਸੇ ਨੇ ਉਠਾਇਆ ਹੀ ਨਹੀਂ ਹੈਗਾ। ਮੈਂ ਲੇਟ ਪਈ ਸੀ ਤੇ ਜਸਨੀਤ ਲੇਟ ਸੁੱਤੀ, ਇਹਨਾਂ ਨੇ ਸਰਪ੍ਰਾਈਜ਼ ਦੇਤਾ। ਇਹਨੇ ਕੌਫੀ ਬਣਾ ਲਈ ਹੈ, ਕੌਫੀ ਪੀਂਦੀ ਆ ਕੇ ਤੇ ਕਹਿੰਦੀ ਮੰਮਾ ਥੋੜੀ ਜਿਹੀ ਤਰੋ ਤਾਜ਼ਗੀ ਜੀ ਹੋ ਜਾਂਦੀ ਆ ਤੇ ਇਹ ਪਕੌੜੇ ਖਾਊਗੀ। ਅੱਜ ਮੈਨੂੰ ਵੀ ਦੇ ਦੋਗੇ ਬ੍ਰੈਡ ਬਣੇ ਹੋਏ ਗਰਮ ਗਰਮ? ਹੈ ਅੱਜ ਤਾਂ ਪਿਓ ਧੀ ਨੇ ਮੇਰੇ ਪਈ ਪਈ ਉਹ ਲਾਤਾ। ਚਲੋ ਵਧੀਆ, ਇਹਨੇ ਬੈਗ ਵੀ ਇੱਧਰ ਹੀ ਰੱਖ ਲਿਆ, ਉੱਧਰ ਗਈ ਹੋਈ ਨਹੀਂ ਮੇਰੇ ਰੂਮ 'ਚ ਇਹ। ਵੀ ਜਸਨੀਤ ਨਾਲ ਸੁੱਤੀ ਪਈ, ਉੱਠ ਗਈ ਆ ਦੇਖੋ। ਤੇ ਅਸੀਂ ਹਜੇ ਦੋਨੇ ਮਾਮਾ ਧੀਆਂ ਸੁੱਤੇ ਪਏ ਸੀ। ਅੱਜ ਠੰਡ ਜੀ ਸੀ, ਲੇਟ ਪਏ ਅਸੀਂ, ਇਹ ਲੇਟ ਸੁੱਤੀ, ਹੁਣੇ ਉੱਠੂਗੀ। ਉਹਨਾਂ ਨੇ ਉੱਧਰ ਰਸੋਈ 'ਚ ਬ੍ਰੈਡ ਬਰੁੱਡ ਬਣਾਉਣ ਲੱਗ ਗਏ। ਆਹ ਦੇਖੋ ਜਸਨੀਤ ਹੁਣ ਜਾਗੀ ਜਾਗੀ ਕਰੂ। ਹਾਂ ਪੁੱਤ, ਹਾਂ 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 ਹਾਂ। ਅੱਜ ਜਸਨੀਤ ਲੇਟ ਸੁੱਤੀ ਸੀ, ਪੂਰਾ ਘੋੜਾ ਘੂੜੇ ਨਾਲ ਖੇਡ ਕੇ ਸੁੱਤੀ ਆ। ਤੇ ਮੈਂ ਹੁਣ ਇਹਨੂੰ ਸਾਂਭ ਲਾਂ, ਬਾਕੀ ਵਲੌਗ ਬਾਅਦ ਚ ਕੰਟੀਨਿਊ ਕਰਦੇ ਆ ਜੀ। ਲਓ ਜੀ, ਹੁਣ ਮੈਂ ਵੀ ਖਾ ਲਾਂ ਹਸਬੈਂਡ ਦੇ ਹੱਥਾਂ ਦੇ ਬਣੇ ਹੋਏ ਗਰਮ ਗਰਮ ਬ੍ਰੈਡ ਹਨਾ। ਬਾਅਦ ਚ ਹਜੇ ਰਸੋਈ ਦੀ ਸਫਾਈ ਕਰੂੰਗੀ ਕਿਉਂਕਿ ਖਲਾਰਾ ਤਾਂ ਪੈ ਗਿਆ ਬਹੁਤ ਜ਼ਿਆਦਾ, ਪਰ ਮੈਂ ਉਹਨਾਂ ਨੂੰ ਕਿਹਾ ਨਹੀਂ ਹੈਗਾ, ਫਿਰ ਐਂ ਲੱਗੂਗਾ ਵੀ ਚਲੋ ਦੋ ਚਾਰ ਰਹਿੰਦੇ ਨੇ ਬਣਾ ਲੈਣ ਦੋ, ਫਿਰ ਮੈਂ ਕਿਚਨ ਸਾਫ਼ ਕਰ ਦੂੰ, ਸੈਲਫ ਸੁਲਫ, ਤੇ ਪਹਿਲਾਂ ਮੈਂ ਖਾ ਲਾਂ ਬ੍ਰੈਡ। ਰਵਨੀਤ ਨੇ ਖਾ ਲਏ ਪਕੌੜੇ, ਇਹਦੇ ਬਣ ਗਏ ਸੀ, ਇਹਦੇ ਵਾਸਤੇ ਬਣਾ ਲਏ ਸੀਗੇ ਪਕੌੜੇ। ਤੇ ਨਾਲ ਨਾਲ ਦੇਖਦੀ ਆ ਇਹ ਟੀਵੀ, ਫਿਰ ਇਹ ਪੜ੍ਹਨ ਲੱਗਦੀ ਆ ਹੁਣ ਹਨਾ, ਫਿਰ ਪੜ੍ਹਨ ਲੱਗੇਗਾ।
ਤੁਹਾਨੂੰ ਇੱਧਰ ਵੀ ਮਰਵਾ ਦਾਂ। ਆਹ ਬਣ ਗਏ ਪਕੌੜੇ, ਦੇਖੋ ਇਹਨਾਂ ਨੇ ਕਿੰਨੇ ਸੋਹਣੇ ਪਕੌੜੇ ਬਣਾਏ ਨੇ। ਤੇ ਜੋ ਮੈਨੂੰ ਮਿਲਿਆ ਸਰਪ੍ਰਾਈਜ਼, ਬਣ ਗਏ ਪਕੌੜੇ। ਤੇ ਹਜੇ ਹੁਣ ਮੈਨੂੰ ਦੇਖੋ ਰਸੋਈ ਸਾਫ਼ ਕਰਨੀ ਪਊ, ਖਲਾਰਾ ਤਾਂ ਇਹਨਾਂ ਨੇ ਪੂਰਾ ਪਾਤਾ। ਦੇਖੋ ਕਿਵੇਂ ਮਚਾਤੀ ਹਨਾ।
ਇੱਕ ਹੋਰ ਗੱਲ ਮੈਂ ਦੱਸ ਦਿੰਦਾ, ਖਲਾਰਾ ਤਾਂ ਮੈਂ ਬਹੁਤ ਘੱਟ ਪੈਣ ਦਿੰਦਾ, ਹੱਥ ਨਾਲ ਆ ਫੜਨੀ ਪੈਂਦੀ ਝਾੜਨੀ, ਇਹਦੇ ਨਾਲ ਹੀ ਕਰਕੇ ਪਾ ਦਿੰਦਾ।
ਐਂ ਬਣਾਉਣੇ ਪੈਂਦੇ ਨੇ ਜੀ, ਐਂ ਬਣਾਉਣੇ ਪੈਂਦੇ ਨੇ। ਆਹ ਦੇਖੋ, ਪਤਾ ਇਹ ਸਿੱਖ ਗਏ ਜਦ ਅਸੀਂ ਇਕੱਲੇ ਆ, ਮੈਨੂੰ ਕਈ ਵਾਰ ਮਜਬੂਰੀ 'ਚ, ਵੈਸੇ ਤਾਂ ਮੈਂ ਜਾਂਦੀ ਨਹੀਂ ਹੈਗੀ ਘਰ ਛੱਡ ਕੇ, ਕਈ ਵਾਰ ਮਜਬੂਰੀ ਤੁਹਾਨੂੰ ਪਤਾ ਕਬੀਲਦਾਰੀ 'ਚ ਹੋ ਜਾਂਦੀ ਆ, ਕਿਤੇ ਜਾਣਾ ਪੈਂਦਾ, ਫਿਰ ਵਿਚਾਰੇ ਬਾਅਦ 'ਚ ਬ੍ਰੈਡ ਬਰੁੱਡ ਨੂੰ ਬੇਸਣ ਲਾ ਕੇ ਜਾਂ ਸੈਂਡਵਿਚ ਮੇਕਰ ਬਸ ਜਾਂ ਰਾਈਸ ਵਗੈਰਾ, ਹਾਂ, ਜਾਂ ਆਮਲੇਟ ਉਹ, ਪਰ ਖਲਾਰਾ ਪਾ ਦਿੰਦੇ ਨੇ ਪੂਰਾ ਜ਼ਿਆਦੇ।
ਜਾਂ ਆਮਲੇਟ, ਬ੍ਰੈਡ ਭੁੱਖਾ ਨਹੀਂ ਮਰਦਾ ਬੰਦਾ।
ਤੇ ਆਹ ਦੇਖੋ ਕਿੰਨਾ ਖਲਾਰਾ ਪਾਤਾ, ਇੰਨਾ ਐ ਖਲਾਰਾ ਤਾਂ ਮੇਰੇ ਆਉਂਦੇ ਨੂੰ ਪਾ ਦਿੰਦੇ ਨੇ। ਆਹ ਫਰਾਈ ਪੈਨ ਮੇਰੇ ਜਮਾ ਮਚਾ ਦਿੰਦੇ ਨੇ, ਫਿਰ ਆ ਕੇ ਮੈਨੂੰ ਸਾਫ਼ ਕਰਨੇ ਪੈਂਦੇ ਨੇ।
ਕੋਈ ਨੀ।
ਅੱਜ ਵੀ ਹੁਣ ਮੈਂ ਨਾ, ਅੱਜ ਮੇਰਾ ਥੋੜਾ ਜਿਹਾ ਤਬੀਅਤ ਠੀਕ ਨਹੀਂ ਸੀ, ਪਹਿਲਾਂ ਜਸਨੀਤ ਤੰਗ ਕਰੀ ਗਈ, ਫਿਰ ਮੀਂਹ ਪੈ ਗਿਆ, ਇਹਨਾਂ ਨੇ ਮੇਰੇ ਪੈ ਪੈ ਉਹ ਕਰਤਾ ਵੀ ਰਵਨੀਤ ਫਿਰ ਆ ਕੇ ਕੁਛ ਨਾ ਕੁਛ ਭਾਲਦੀ ਆ ਹਨਾ। ਅੱਗੇ ਮੈਂ ਬਣਾ ਕੇ ਰੱਖਦੀ ਆ।
ਐਂ ਦੱਸੋ ਜੀ, ਖਲਾਰੇ ਦਾ ਤਾਂ ਖਲਾਰਾ ਤਾਂ ਹੋ ਜਾਂਦਾ ਵੀ ਜੇ ਠੰਡਾ ਮੌਸਮ ਹੋਵੇ, ਖਾਣ ਨੂੰ ਚੀਜ਼ ਐ ਬਣੀ ਬਣਾਈ ਮਿਲੇ, ਨਜ਼ਾਰਾ ਨਹੀਂ ਹੈਗਾ।
ਨਹੀਂ, ਐ ਤਾਂ ਵਧੀਆ, thank you, ਐਵੇਂ ਤਾਂ ਮੈਨੂੰ ਵਧੀਆ ਲੱਗਿਆ। ਚਲੋ ਕੋਈ ਨਾ, ਹੁਣੇ ਤਾਂ ਮੈਂ ਸਮੇਟ ਦੂੰਗੀ ਬਾਅਦ ਚ, ਸਾਰੀ ਸੈਲਫ ਸੁਲਫ ਸਾਫ਼ ਕਰ ਦੂੰ।
ਸੀਜ਼ਨ ਆਉਣ ਵਾਲਾ ਹੁਣ ਤਾਂ ਆਪਣਾ ਬਸ।
ਪਕੌੜੇ ਬਣੇ ਸੀਗੇ ਰਵਨੀਤ ਦੀ ਡਿਮਾਂਡ ਤੇ, ਤੇ ਰਵਨੀਤ ਨੂੰ ਆਏ ਵੀ। ਰਵਨੀਤ, ਪੂਰੇ ਵਧੀਆ ਬਣੇ ਨੇ ਤੇ ਬਹੁਤ ਜ਼ਿਆਦਾ ਪਸੰਦ ਆਏ ਨੇ ਇਹਨੂੰ।
ਚਲੋ, ਆਹ ਤਾਂ ਧੋ ਦਿੰਨੇ ਆ।
ਚੜਾਈ ਸੀ ਅੱਜ ਮੈਂ ਪਕੌੜਿਆਂ ਦੀ ਸਬਜ਼ੀ ਬਣਾ ਦਿੰਦੀ। ਮੈਂ ਭਿਉਲੇ ਛੋਲੇ ਹਨਾ, ਛੋਲਿਆਂ ਦੇ ਭਿਉਲੇ। ਰਵਨੀ ਇੱਕ ਦਿਨ ਮੈਂ ਨਾ ਬ੍ਰੈਡ ਬਣਾਏ, ਮੈਂ ਉਸ ਤੋਂ ਬਾਅਦ ਪਕੌੜੇ ਬਣਾ ਲਏ ਇਹਦੇ ਵਿੱਚ ਤੇਲ 'ਚ, ਪਕੌੜਿਆਂ ਦੀ ਸਬਜ਼ੀ ਬਣਾ ਕੇ ਉਹਨਾਂ ਦੀ ਭੇਜੀ। ਰਵਨੀਤ ਦੀਆਂ ਫਰੈਂਡਾਂ ਹੁਣ ਵੀ ਕਹੀ ਜਾਂਦੀਆਂ ਨੇ ਵੀ ਆਂਟੀ ਨੂੰ ਕਹੋ ਵੀ ਉਹੀ ਸਬਜ਼ੀ ਦੁਬਾਰਾ ਬਣਾ ਦੇਣ। ਰਵਨੀਤ ਰੋਜ਼ ਕਹਿੰਦੀ ਆ, ਮੰਮਾ ਬਣਾ ਦਿਓ, ਮੈਂ ਕਰ ਜਾਂਦੀ ਹਾਂ ਘੋਲ ਹੈ। ਮੈਂ ਬੇਸਨ ਦੇ ਪਕੌੜੇ ਬਣਾ ਲਏ ਸੀ ਬਾਅਦ 'ਚ, ਬਹੁਤ ਟੇਸਟੀ ਸਬਜ਼ੀ ਬਣੀ ਸੀ। ਅੱਜ ਮੈਂ ਛੋਲੇ ਭਿਓਈ ਬੈਠੀ ਹਾਂ, ਉਹ ਬਣਾਉਂਗੀ ਚਲੋ ਬਾਅਦ 'ਚ। ਲਓ ਜੀ, ਆਪਾਂ ਪਕੌੜੇ ਪਕੂੜੇ ਖਾ ਲਏ ਸੀਗੇ। ਉਸ ਤੋਂ ਬਾਅਦ ਰਵਨੀਤ ਲੱਗ ਗਈ ਸੀਗੀ ਆਪਦੀ ਸਟੱਡੀ ਕਰਨ ਤੇ ਮੈਂ ਹੁਣ ਕਰਦੀ ਆ ਸੈਲਫ ਸਾਫ਼। ਇਹਦੀ ਪਹਿਲਾਂ ਯੂਨਿਟ ਹੋ ਕੇ ਹਟੀ ਆ, ਹੁਣ ਟਰਮਾਂ ਨੇ ਇਹਨਾਂ ਦੀ। ਬੱਚਿਆਂ ਨੂੰ ਤਾਂ ਆਹੀ ਉਹ ਮਾਰ ਲੈਂਦਾ ਜੀ, ਕਦੇ ਯੂਨਿਟ ਕਦੇ ਟਰਮ। ਪੁੱਤ, ਕਦੋਂ ਟਰਮ ਸਟਾਰਟ ਆ ਤੇਰੀ?
13 ਤੋਂ।
ਹਾਂ, 13 ਤੋਂ, 13 ਤਰੀਕ ਤੋਂ ਇਹਦੀ ਟਰਮ ਸਟਾਰਟ ਆ ਤੇ ਫਿਰ ਇੰਟਰਨਲ ਵਗੈਰਾ ਕਰਨੇ ਹੁੰਦੇ ਨੇ ਹਨਾ ਸਾਰੇ। ਮੈਂ ਬਾਹਰੋਂ ਕੰਮ ਨਿਬੇੜਿਆ ਮੈਂ, ਫਿਰ ਆਪਾਂ ਕਰਾਂਗੇ ਰਵਨੀਤ ਦੀ ਹੈਲਪ। ਤੇ ਰਵਨੀਤ ਕਰਨ ਲੱਗ ਗਈ ਆਪਦੀ ਸਟੱਡੀ। ਮੈਂ ਇਹਨੂੰ ਕੰਮ ਦੇਤਾ ਵੀ ਇੰਨੇ ਚਿਰ ਚ ਇੰਨਾ ਕੰਮ ਪੁੱਤ ਕਰ ਲਈ, ਤੇ ਕਰਦੀ ਆ ਜੀ ਵਿਚਾਰੀ। ਲੋ ਜੀ, ਅੱਜ ਬਰਸਾਤ ਨੇ ਜਿਹੜਾ ਹੈਗਾ ਸਾਰਾ ਕੰਮ ਜਿਹਾ ਹੀ ਖਰਾਬ ਕਰਤਾ। ਕੱਲ ਧੋਤੀ ਸੀਗੀ ਕਣਕ, ਇਹ ਵੀ ਅੰਦਰ ਇਕੱਠੀ ਕਰਕੇ ਰੱਖਤੀ, ਹਜੇ ਗਿੱਲੀ ਪਈ ਆ। ਆਟਾ ਵੀ ਥੋੜਾ ਜਿਹਾ ਰਹਿ ਗਿਆ, ਇਸ ਵਾਰ ਲੇਟ ਹੋ ਗਏ। ਤੇ ਬਰਸਾਤ ਹੋਈ ਤਾਂ ਹੈ ਨਹੀਂ ਜ਼ਿਆਦਾ, ਬਸ ਉਹ ਕੰਮ ਜਿਹਾ ਸਾਰਾ ਉਹ ਕਰਤਾ। ਇੱਕ ਮੈਂ ਇੱਕ ਤੁਹਾਨੂੰ ਦਿਖਾਵਾਂ ਹਨਾ, ਜਿਹੜੇ ਨਿੰਬੂ ਦਾ ਬੂਟਾ, ਇਹ ਤੇ ਪਤਾ ਨਹੀਂ ਕੀ ਚੀਜ਼ ਆ ਨਾ, ਨਿੰਬੂ ਤਾਂ ਲੱਗਦੇ ਨੇ ਬਹੁਤ, ਤੇ ਇਸ ਤਰ੍ਹਾਂ ਉਹ ਡਿੱਗੀ ਜਾਂਦੇ ਨੇ, ਇਸ ਤਰ੍ਹਾਂ ਹੋਈ ਜਾਂਦੇ ਨੇ ਸਾਰੇ। ਕੋਈ ਕੋਈ ਨਿੰਬੂ ਵਧੀਆ, ਬਸ ਐ ਇਸ ਤਰ੍ਹਾਂ ਪਾੜੀ ਜਾਂਦੇ ਨੇ। ਤੇ ਆ ਦੇਖੋ ਜੀ, ਇਸ ਤਾਂ ਵਧੀਆ ਨਿੰਬੂ ਲੱਗੇ ਹੋਏ ਨੇ, ਇੱਕ ਉਹ ਆ, ਉਹ ਤੇ ਵੀ ਬਹੁਤ ਵਧੀਆ ਲੱਗੇ ਹੋਏ ਨੇ। ਤੇ ਆਹ ਹੈਗੇ ਨੇ ਆਪਣੇ ਆਲਣੇ ਇੱਧਰ। ਇੱਥੇ ਵੀ ਇੱਕ ਚਿੜੀਆ ਨੇ ਆਲਣਾ ਪਾਇਆ ਕਿੰਨੂ ਤੇ। ਦੇਖੋ ਕਿੰਨੂ ਤੇ ਫਲ ਲੱਗਿਆ ਪਿਆ ਹਨਾ, ਇਹ ਹੁਣ ਸਰਦੀ ਦੇ ਵਿੱਚ ਪੀਲੇ ਹੋ ਜਾਣਗੇ ਸਾਰੇ। ਇੱਕ ਆਲਣਾ ਆ ਸੀਗਾ, ਮੀਂਹ ਨੇ ਅੱਜ ਥੋੜਾ ਜਿਹਾ ਇਹ ਵੀ ਉਹ ਕਰਤਾ ਇਕੱਠਾ ਜਿਹਾ। ਤੇ ਆਹ ਦੇਖੋ ਜੀ, ਹੁਣ ਆਪਾਂ ਚੱਲਦੇ ਹਾਂ ਰਸੋਈ 'ਚ। ਰਸੋਈ 'ਚ ਰਹਿੰਦੇ ਨੇ ਮੇਰੇ ਕੰਮ ਧੰਦੇ। ਪਕੌੜਿਆਂ ਤੋਂ ਬਾਅਦ ਰਸੋਈ ਹੁਣ ਸਾਰੀ ਸਫਾਈ ਕਰਨ ਵਾਲੀ ਰਹਿੰਦੀ ਆ, ਇੰਨਾ ਜ਼ਿਆਦਾ ਖਲਾਰਾ ਪੈ ਗਿਆ। ਤੇ ਆਹ ਖਾਧਾ ਸੀ ਮੈਂਗੋ, ਹਜੇ ਇਹ ਚੱਕਣੇ ਨੇ ਛਿਲਕੇ ਬਾਹਰੋਂ। ਤੇ ਹੁਣ ਦੇਖਦੇ ਹਾਂ ਜੀ, ਚਾਹ ਚੂਹ ਤਾਂ ਕਰਕੇ ਪੀ ਲਈ ਤੇ ਹੁਣ ਮੈਂ ਸਾਫ਼ ਕਰੂੰਗੀ, ਆਹ ਭਾਂਡੇ ਸਾਫ਼ ਕਰਦੀ ਹਾਂ, ਰਵਨੀਤ ਦੇ ਲੰਚ ਬਾਕਸ ਸਾਫ਼ ਕਰਦੀ ਹਾਂ, ਹਾਂ ਜਿਹੜੇ ਪਕੌੜੇ ਬਚ ਗਏ, ਬ੍ਰੈਡ ਪਕੌੜੇ, ਇਹ ਸਾਰਾ ਕੁਝ ਸੰਭਾਲਦੀ ਹਾਂ। ਤੇ ਫਿਰ ਆਹ ਫਰਾਈ ਪੈਨ ਨਾਲ ਮੱਥਾ ਲਾਉਂ, ਦੇਖੋ ਮੱਚ ਗਿਆ ਹਨਾ, ਕਿਉਂਕਿ ਜਦ ਆਪਾਂ ਬਣਾਉਂਦੇ ਆਪਾਂ ਤਾਂ ਸਲੋ ਉਹ ਕਰ ਲੈਂਦੇ ਹਾਂ ਨਾ, ਸਿਮ ਤੇ ਕਰ ਲੈਂਦੇ ਵਿੱਚ ਦੀ। ਬੰਦਿਆਂ ਨੂੰ ਕੀ ਪਤਾ ਹੁੰਦਾ, ਲੱਗ ਤਾਂ ਗਏ ਬਣਾਉਣ, ਉਹ ਤੇਜ਼ ਕਰਤੀ ਉਹ ਅੱਗ, ਉਹਦੇ ਨਾਲ ਐਵੇਂ ਮਚਾ ਦਿੰਦੇ ਨੇ। ਅੱਗੇ ਵੀ ਇਹ ਇੱਦਾਂ ਹੀ ਕਰਦੇ ਹੁੰਦੇ ਨੇ, ਜਦ ਮੈਂ ਪਿੰਡ ਚਲੀ ਜਾਵਾਂ ਬਾਅਦ 'ਚ ਮੈਨੂੰ ਆ ਕੇ ਫਰਾਈ ਪੈਨ ਸਾਫ਼ ਕਰਨੇ ਪੈਂਦੇ ਨੇ। ਤੇ ਚਲੋ ਮੈਂ ਕਿਹਾ ਨਹੀਂ ਹੈਗਾ, ਮੈਂ ਕਿਹਾ ਹੁਣ ਉਹ ਆਪਦੇ ਮਨ 'ਚ ਨਾਲ ਲੱਗੇ ਨੇ, ਕੋਈ ਗੱਲ ਨਹੀਂ ਹੈ ਨਾ, ਜਦੋਂ ਕੋਈ ਕੰਮ ਕਰਦਾ ਆਪਾਂ ਨੂੰ ਡਿਸਟਰਬ ਵੀ ਨਹੀਂ ਕਰਨਾ ਚਾਹੀਦਾ। ਤੇ ਹੁਣ ਮੈਂ ਸਾਰਾ ਸਮੇਟੂੰਗੀ ਤੇ ਉਸ ਤੋਂ ਬਾਅਦ ਬਣਾਵਾਂਗੇ ਜੀ ਦਾਲ, ਸਬਜ਼ੀ ਬਣਾਵਾਂਗੇ ਅੱਜ। ਕਾਲੇ ਚਨੇ ਭਿਉਂਤੇ ਪਏ ਨੇ, ਆਹ ਦੇਖੋ ਨਿੰਬੂ ਇਸ ਤਰ੍ਹਾਂ ਹੋ ਰਹੇ ਨੇ, ਥੋੜਾ ਜਿਹਾ ਉਹ ਫਟ ਜੇ ਜਾਂਦਾ, ਫਿਰ ਪਿਆ ਪਿਆ ਗਲਣ ਲੱਗ ਜਾਂਦਾ। ਤੇ ਇਸ ਤਰ੍ਹਾਂ ਹੈ, ਕੋਈ ਕੋਈ ਵਧੀਆ, ਜਿਹੜੇ ਛੋਟੇ ਬੂਟੇ ਦੇ ਨੇ ਉਹ ਨਿੰਬੂ ਵਧੀਆ ਨੇ। ਤੇ ਆ ਮੈਂ ਸਵੇਰੇ ਭਿਉਂ ਕੇ ਰੱਖਤੇ ਸੀਗੇ ਕਾਲੇ ਚਨੇ, ਬਹੁਤ ਨਰਮ ਹੋਏ ਪਏ ਨੇ। ਹੁਣ ਬਸ ਮਸਾਲਾ ਤਿਆਰ ਕਰਕੇ ਤੇ ਕੁੱਕਰ 'ਚ ਹੀ ਬਣਾਉਂਗੀ ਜੀ। ਮਸਾਲਾ ਤਿਆਰ ਕਰਕੇ ਬਸ ਵਿੱਚ ਹੀ ਪਾ ਦੂੰ ਕਾਲੇ ਚਨੇ, ਵਿੱਚ ਹੀ ਸੀਟੀਆਂ ਲਗਵਾ ਦੂੰਗੀ। ਤੇ ਚਲੋ ਜੀ, ਹੁਣ ਮੈਂ ਕਰ ਲਾਂ ਰਸੋਈ ਦੀ ਸਫਾਈ ਤੇ ਉਸ ਤੋਂ ਬਾਅਦ ਮਿਲਦੇ ਹਾਂ। ਪਕੌੜੇ ਆਪਾਂ ਇਹ 'ਚ ਪੈਕ ਕਰਤੇ, ਜਿਹੜੇ ਬ੍ਰੈਡ ਬਚੇ ਸੀ ਪਕੌੜੇ ਰਵਨੀਤ ਦੇ ਪੁਰਾਣੇ ਲੰਚ ਬਾਕਸ 'ਚ, ਇਹਨਾਂ ਨੂੰ ਬੰਦ ਕਰਕੇ ਇਹ 'ਚ ਰੱਖ ਦਾਂਗੇ ਹਨਾ, ਜਦ ਖਾਣੇ ਹੋਣਗੇ ਬੱਚੇ ਖਾ ਲੈਣਗੇ। ਤੇ ਜਿਹੜੇ ਆਹ ਬਚੇ ਨੇ ਹਨਾ, ਤੇ ਇਹਨਾਂ ਦੀ ਬਹੁਤ ਸਵਾਦ ਸਬਜ਼ੀ ਬਣਦੀ ਹੈ ਜੀ। ਇੱਕ ਦਿਨ ਪਹਿਲਾਂ ਮੈਂ ਪਕੌੜੇ ਬਣਾਏ ਸੀਗੇ, ਉਸ ਦਿਨ ਮੈਂ ਬਣਾਏ ਸਪੈਸ਼ਲ। ਅੱਜ ਤਾਂ ਸੰਦੀਪ ਨੇ ਥੋੜਾ ਜਿਹਾ ਪਹਿਲਾਂ ਹਨਾ ਆਟਾ ਉਹ ਬੇਸਨ ਪਤਲਾ ਕਰ ਲਿਆ ਤਾਂ ਇਹ ਜ਼ਿਆਦਾ ਹੋ ਗਏ, ਨਹੀਂ ਆਪਾਂ ਜਦ ਬਣਾਉਣੇ ਆ ਜਦ ਤਾਂ ਇਹ ਇੰਨੇ ਨਹੀਂ ਹੁੰਦੇ। ਤੇ ਇਹਨਾਂ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਹੁਣ ਅੱਜ ਤਾਂ ਮੈਂ ਬਣਾਉਣੇ ਨੇ ਕਾਲੇ ਚਨੇ। ਹੁਣ ਮੈਂ ਇਹਨਾਂ ਨੂੰ ਇੱਕ ਡੱਬੀ 'ਚ ਪਾ ਕੇ ਰੱਖ ਲੂੰ ਪੈਕ ਕਰਕੇ, ਫਿਰ ਮੈਂ ਬਣਾ ਦੂੰਗੀ। ਪਹਿਲਾਂ ਮੈਂ ਇੱਕ ਦਿਨ ਬਣਾ ਕੇ ਭੇਜੀ, ਰਵਨੀਤ ਦੀਆਂ ਫਰੈਂਡਾਂ ਕਹਿੰਦੀਆਂ ਇੰਨੀ ਜ਼ਿਆਦਾ ਵਧੀਆ ਸਬਜ਼ੀ ਬਣੀ ਇੰਨੀ, ਉਹ ਉਦਣ ਦੀ ਫਰਮਾਇਸ਼ ਕਰਦੀਆਂ ਨੇ ਵੀ ਆਂਟੀ ਨੂੰ ਕਹੋ ਦੁਬਾਰਾ ਬਣਾ ਕੇ ਭੇਜਣ ਹਨਾ। ਤੇ ਹੁਣ ਮੈਂ ਇਹਦੀ ਕੱਲ ਨੂੰ ਬਣਾ ਦੂੰਗੀ ਸਬਜ਼ੀ। ਇਹਨੂੰ ਹੁਣ ਮੈਂ ਡੱਬੀ 'ਚ ਪਾ ਕੇ ਪੈਕ ਕਰਕੇ ਫਰਿੱਜ 'ਚ ਰੱਖ ਦਿੰਦੀ ਹਾਂ। ਲਓ ਜੀ, ਉਹ ਆਪਾਂ ਇਹਦੇ 'ਚ ਪਾਤੇ, ਹੁਣ ਇਹਨਾਂ ਨੂੰ ਪੈਕ ਕਰਕੇ ਰੱਖ ਦਾਂਗੇ, ਕੱਲ ਨੂੰ ਬਣਾ ਲਾਂਗੇ ਜੀ ਸਬਜ਼ੀ। ਇੱਕ ਤੁਹਾਨੂੰ ਦਿਖਾ ਦਾਂ ਛੋਟਾ ਜਿਹਾ ਮਰਤਬਾਨ ਹਨਾ, ਇਹ ਸੰਦੀਪ ਲੈ ਕੇ ਆਏ ਨੇ। ਇਹ ਆਏ ਆ ਹਨਾ, ਮੈਂਗੋ ਦਾ ਜਿਹੜਾ ਅਚਾਰ ਆ ਉਹ ਵੱਡੇ ਉਹ 'ਚ ਪਾਇਆ ਹੋਇਆ ਡੱਬੇ 'ਚ। ਜਦ ਹੁਣ ਇਹ ਖਾਂਦੇ ਨੇ ਡੇਲੀ, ਕਹਿੰਦੇ ਫਿਰ ਔਖਾ ਹੁੰਦਾ ਹਨਾ ਜਦੋਂ, ਮਤਲਬ ਇਹ ਐਕਸਟਰਾ ਇਹ 'ਚ ਹੀ ਪਾ ਕੇ ਰੱਖ ਲੈਂਦੇ ਹੁੰਦੇ ਆ ਜੀ। ਪਹਿਲਾਂ ਵੀ ਆਪਣੇ ਹੁੰਦਾ ਸੀ ਤੇ ਫਿਰ ਉਹ ਕੱਢਣਾ ਆਸਾਨ ਰਹਿੰਦਾ। ਜਦੋਂ ਰੋਟੀ ਨੂੰ ਪਾਉਣੀ ਆ, ਫਿਰ ਇਹਦੇ ਵਿੱਚੋਂ ਚੱਕ ਕੇ ਢੱਕਣ ਨਿਕਲ ਜਾਂਦਾ ਤੇ ਇਹਨੂੰ ਆਪਾਂ ਇੱਕ ਪਾਸੇ ਫਿੱਟ ਕਰ ਦਿੰਦੇ ਹੁੰਦੇ ਆ ਤੇ ਇੱਥੇ ਰੱਖ ਦਾਂਗੇ ਜੀ। ਇੱਥੇ ਮੈਂ ਪਿਆਲੀ ਵਾਲੇ ਉਹ ਤੇ ਥਾਂ ਕਰਕੇ ਇਹਨੂੰ ਇੱਥੇ ਸੈੱਟ ਕਰ ਦੂੰਗੀ, ਫਿਰ ਇੱਥੇ ਹੀ ਰੱਖਿਆ ਜਾਇਆ ਕਰੂਗਾ ਇਹ। ਤੇ ਜਿਹੜੇ ਦੂਸਰੇ ਹੁੰਦੇ ਨੇ, ਮਤਲਬ ਉਹਨਾਂ ਦੇ ਢੱਕਣ ਰੋਜ਼-ਰੋਜ਼ ਖੋਲ੍ਹਣੇ ਔਖੇ ਲੱਗਦੇ ਨੇ, ਇਹ 'ਚ ਐਕਸਟਰਾ ਕੱਢ ਲਾਂਗੇ ਆਪਾਂ ਤੇ ਨਾਲੇ ਇਹ 'ਚ ਖਰਾਬ ਨਹੀਂ ਹੁੰਦਾ ਹੈਗਾ। ਇਹ ਤਾਂ ਲਿਆਂਦਾ ਸੀਗਾ ਨਿੱਕਾ ਜਿਹਾ ਕਿਊਟੀ ਜਿਹਾ, ਤੇ ਫਿਰ ਮੈਂ ਇਹਨੂੰ ਇੱਥੇ ਫਿੱਟ ਕਰ ਦੂੰਗੀ। ਆ ਜਿਹੜੇ ਕੱਪ ਨੇ ਥੋੜ੍ਹੇ ਜਿਹੇ ਐਕਸਟਰਾ ਨੇ ਪਿੱਛੇ, ਉਹਨਾਂ ਨੂੰ ਇੱਧਰ ਕੱਢ ਦੂੰਗੀ ਤੇ ਇੱਥੇ ਰੱਖ ਦੂੰ। ਰੋਟੀ ਵੇਲੇ ਫਿਰ ਇੱਥੋਂ ਹੀ ਚੱਕਿਆ ਜਾਂਦਾ।
Organism create the quality of the air we breathe, the water we drink, and the soil that produces our food, without which we cannot. So, Mama.
ਲਓ ਜੀ, ਰਵਨੀਤ ਪੜ੍ਹ ਕੇ ਹਟੀ ਹੈ, ਜਸਨੀਤ ਖੇਡਦੀ ਉਹਦੀ ਜਮੈਟਰੀ ਨਾਲ ਪੜ੍ਹੀ ਹੈ। ਤੇ ਜਸਨੀਤ ਖੇਡੀ ਜਾਂਦੀ ਸੀ ਉਹਦੇ ਪੈਨਸ ਨਾਲ, ਜਮੈਟਰੀ ਨਾਲ। ਦੇ ਦਿਓ ਜਸਨੀਤ ਦੀਦੀ ਨੂੰ। ਦੇ ਦੋ। ਘੂਰਦੀ ਹੈ ਰਮਨੀਤ ਤੈਨੂੰ ਹਨਾ, ਘੂਰਦੀ ਆ ਪੁੱਤ, ਦੇਖ ਲੈ ਤੈਨੂੰ। ਦੀਦੀ ਤੇ ਦਿਓ, ਦੀਦੀ ਦਾ ਸਮਾਨ ਆ। ਦੇਖ ਲਓ ਜਸਨੀਤ ਦੇ ਕੰਮ, ਸਾਰੇ ਤੇ ਕਬਜ਼ਾ ਕਰੀ ਬੈਠੀ ਆ ਸਾਰੀ ਜਮੈਟਰੀ ਤੇ ਦਿੰਦੀ ਨਹੀਂ ਹੈਗੀ ਰਵਨੀਤ ਨੂੰ। ਓਏ, ਇਹ ਕੀ ਆ? ਜਸਨੀਤ, ਦੇ ਦੋ ਪੁੱਤ ਦੀਦੀ ਦਾ ਸਮਾਨ, ਦੀਦੀ ਦਾ ਸਮਾਨ ਦੇ ਦੋ। ਜਸਨੀਤ, ਇਹ ਤੁਹਾਡਾ ਨਹੀਂ ਹੈਗਾ, ਦੀਦੀ ਦਾ ਇਹ, ਤੁਹਾਡਾ ਨਹੀਂ ਹੈਗਾ ਬੱਚੇ। ਵੀ ਲੁਕਾਉਂਦੀ ਆ। ਦੀਦੀ ਦਾ ਪੁੱਤ ਇਹ। ਦੇਖ ਲਓ, ਆ ਹੈਗੇ ਨੇ ਜਸਨੀਤ ਦੇ ਕੰਮ। ਉਧਰ ਰਵਨੀਤ ਦੀ ਬੁੱਕ ਕੱਲੀ ਕੱਲੀ ਪੜ੍ਹੀ ਜਾਂਦੀ ਆ ਆਪਦੇ ਆਪ। ਥੱਕ ਗਿਆ ਮੇਰਾ ਪੁੱਤ ਪੜ੍ਹ ਪੜ੍ਹ ਕੇ। ਚਲੋ ਜੀ, ਆਪਾਂ ਰਸੋਈ ਸਾਫ਼ ਕਰਤੀ ਸੀ, ਸੈਲਫ ਕਰਤੀ ਸਾਫ਼ ਤੇ ਹੁਣ ਆਪਾਂ ਬਣਾ ਲਈਏ। ਮੈਂ ਹੁਣ ਸਬਜ਼ੀ ਬਣਾਉਣ ਲੱਗ ਗਈ ਹਾਂ ਤੇ ਸਬਜ਼ੀ ਬਣਾਉਣੀ ਹੈ। ਤੇਲ ਮੈਂ ਪਾ ਕੇ ਸਰੋਂ ਦਾ ਰੱਖ ਲਿਆ ਤੇ ਆਹ ਲੈ ਲਏ ਮੈਂ ਪਿਆਜ਼। ਪਿਆਜ਼ਾਂ ਨੂੰ ਮੈਂ ਹੈਂਡੀ ਨਾਲ ਹੀ ਕ੍ਰਸ਼ ਕਰ ਲੂੰਗੀ ਹਨਾ, ਇਹਦੇ ਨਾਲ ਹੀ ਮਿਕਸ ਜਿਹਾ ਕਰ ਲੂੰ ਕਿਉਂਕਿ ਟਾਈਮ ਬਹੁਤ ਘੱਟ ਆ। ਜਿਹਨੂੰ ਜਿੰਨੀ ਕੁ ਭੁੱਖ ਹੋਊਗੀ ਉਨੇ ਕੁ ਖਾ ਲੈਣਗੇ। ਪਕੌੜੇ ਕਰਕੇ ਨਾ ਖਾਂ ਵੀ ਭੁੱਖ ਤਾਂ ਇੰਨੀ ਹੋਣੀ ਹੈ ਨਹੀਂ ਕਿਸੇ ਨੂੰ ਵੀ, ਬਣਾ ਕੇ ਰੱਖ ਦੂੰਗੀ ਮੈਂ।
ਦੇਖੋ, ਮਾੜੀ ਜਿਹੀ ਬਣਾ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਜਿਹੜਾ ਹੈਗਾ ਮਸਾਲਾ ਆਹ ਉਹ ਕਰ ਲਿਆ, ਇਹ ਪਾ ਦਿੰਨੇ ਆ ਇਹ ਚ। ਤੇ ਅੱਜ ਬਿਨਾਂ ਆਲੂਆਂ ਤੋਂ ਚਨੇ ਬਣਾਉਣੇ ਲੱਗੇ, ਮੈਂ ਰਵਨੀਤ ਵਾਸਤੇ ਪਾ ਦਿੰਨੀ ਆ। ਤੇ ਮਸਾਲਾ ਪਾਤਾ। ਜਿਹੜੇ ਆਪਣੇ ਪਿਆਜ਼ ਨੇ ਉਹ ਭੁੱਜ ਗਏ, ਇਹਨਾਂ ਦਾ ਜਿਹੜਾ ਕਲਰ ਆ ਬਦਲ ਗਿਆ। ਹੁਣ ਮੈਂ ਲੂਣ ਮਿਰਚ ਪਾ ਦਾਂ ਹਨਾ ਇਹ 'ਚ। ਲੂਣ ਮੈਂ ਕੁਛ ਜਿਹੜੇ ਛੋਲੇ ਭਿਉਂਤੇ ਸੀਗੇ ਉਹਨਾਂ 'ਚ ਵੀ ਪਾ ਲਿਆ ਸੀਗਾ, ਥੋੜਾ ਹੀ ਪਾਉਂਗੀ ਇਹ 'ਚ। ਤੇ ਮਿਰਚ ਵੀ ਥੋੜੀ ਘੱਟ ਹੀ ਪਾਉਂ, ਫਿਰ ਕਹਿੰਦੇ ਨੇ ਮਿਰਚ ਜ਼ਿਆਦਾ ਪੈ ਗਈ।
ਲੂਣ ਹੋਰ ਪਾ ਲਓ।
ਪਹਿਲਾਂ ਛੋਲੇ 'ਚ ਵੀ ਪਾਇਆ ਹੋਇਆ। ਤੇ ਕੁਛ ਮੈਂ ਪਾਤੀ ਹਲਦੀ। ਲੈ ਲੂਣ ਰਵਨੀਤ ਕਹਿੰਦੀ ਹੋਰ ਪਾ ਲਓ, ਇਹ ਕਹਿੰਦੇ ਲੂਣ ਘੱਟ ਹੁੰਦਾ। ਤੇ ਆਹ ਮਸਾਲਾ ਹੈਗਾ ਘਰ ਦਾ ਤਿਆਰ ਕਰਿਆ ਹੋਇਆ ਮਸਾਲਾ, ਇਹਦੇ ਵਿੱਚ ਸੁੰਡ, ਜਮੈਣ, ਹਰਿਆ ਹਰਾ ਆਹ ਧਨੀਆ ਸਾਰਾ ਕੁਝ ਪੀਸਿਆ ਹੋਇਆ।
ਸੁੰਡ ਪਾਤੀ ਵਿੱਚ?
ਸੁੰਡ ਸੁੰਡ ਹੁੰਦੀ ਹੈ ਰਵਨੀਤ, ਸੁੱਕੇ ਹੋਏ ਆਟੇ ਦੀ ਬਣੀ ਹੋਈ, ਇਹ ਬਹੁਤ ਟੇਸਟ ਆਉਂਦਾ ਇਹਦੇ ਨਾਲ। ਤੇ ਕੁਛ ਆਪਾਂ ਦੇਗੀ ਮਿਰਚ ਪਾ ਦਿੰਦੇ ਆ ਥੋੜੀ ਜਿਹੀ। ਮੈਂ ਤਰੀ ਵਾਲੀ ਸਬਜ਼ੀ 'ਚ ਦੇਗੀ ਮਿਰਚ ਪਾ ਦਿੰਦੀ ਹਾਂ, ਇਹਦੇ ਨਾਲ ਨਾ ਇਹਦਾ ਜਿਹੜਾ ਰੰਗ ਜਿਹਾ ਕਲਰ ਸੋਹਣਾ ਆ ਜਾਂਦਾ। ਥੋੜੀ ਜਿਹੀ ਉਹ ਪਾਤੀ। ਟਮਾਟਰ ਅੱਜ ਹੈ ਨਹੀਂ ਸੀਗੇ, ਤਾਂ ਕਰਕੇ ਥੋੜੀ ਜਿਹੀ ਸੌਸ ਪਾਵਾਂਗੇ, ਨਹੀਂ ਮੈਂ ਦਹੀਂ ਵੀ ਪਾ ਲੈਂਦੀ ਹੁੰਦੀ ਆ। ਦਹੀਂ ਰਵਨੀਤ ਦੇ ਪਾਪਾ ਨੂੰ ਪਸੰਦ ਨਹੀਂ ਹੈਗੀ, ਫਿਰ ਉਹ ਥੋੜੀ ਜਿਹੀ ਸੌਸ ਪਾਵਾਂਗੇ, ਚਮਚਾ ਕੁ, ਚਮਚਾ ਕੁ ਸੌਸ ਦਾ ਪਾਤਾ। ਹੁਣ ਇਹਨੂੰ ਮਸਾਲੇ ਨੂੰ ਨਾ ਪੱਕਣ ਵਾਸਤੇ ਰੱਖ ਦਿੰਦੇ ਆ ਥੋੜਾ ਜਿਹਾ ਚਿਰ। ਜਦੋਂ ਇਹਨੇ ਤੇਲ ਜਿਹਾ ਛੱਡਤਾ, ਫਿਰ ਆਪਾਂ ਛੋਲੇ ਤੇ ਛੋਲਿਆਂ ਦਾ ਪਾਣੀ ਪਾਵਾਂਗੇ ਇਹਦੇ ਵਿੱਚ। ਚਲੋ, ਇਸ ਤਰ੍ਹਾਂ ਦਾ ਹੋ ਗਿਆ ਜੀ। ਇੱਕ ਰਿਕੁਐਸਟ ਹੋਰ ਹੈ ਜੀ ਤੁਹਾਨੂੰ ਸਾਰਿਆਂ ਨੂੰ, ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ। ਤੇ ਆਪਾਂ ਹੁਣ ਮਸਾਲਾ ਪੱਕ ਜਾਣ ਦੀ ਥੋੜੀ ਜਿਹੀ ਵੇਟ ਕਰਦੇ ਆ। ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਜਿਹੜਾ ਪੱਕ ਗਿਆ ਹਨਾ, ਮਸਾਲੇ ਨੇ ਜਿਹੜਾ ਹੈਗਾ ਤੇਲ ਸੀਗਾ, ਸਰੋਂ ਦੇ ਤੇਲ 'ਚ ਬਣਾਈ ਆ ਪਹਿਲਾਂ ਮੈਂ, ਸਰੋਂ ਦਾ ਤੇਲ ਕਾੜ ਲਿਆ ਸੀ ਚੰਗੀ ਤਰ੍ਹਾਂ ਤੇ ਪੱਕ ਗਿਆ। ਹੁਣ ਆਪਾਂ ਜਿਹੜੇ ਛੋਲੇ ਨੇ ਭਿਉਂਤੇ ਹੋਏ, ਆਲੂ ਤਾਂ ਅੱਜ ਨਹੀਂ ਪਾਏ, ਸਵੇਰ ਦੇ ਭਿਉਂਤੇ ਹੋਏ ਨੇ, ਇਹਨਾਂ ਨੂੰ ਵਿੱਚ ਪਾ ਦਾਂਗੇ। ਅੱਜ ਪਹਿਲਾਂ ਮੈਂ ਉਬਾਲੇ ਨਹੀਂ ਹੈਗੇ। ਤੇ ਹੁਣ ਬਸ ਜਿਹਨੂੰ ਜਿੰਨੀ ਕੁ ਰੋਟੀ ਦੀ ਭੁੱਖ ਹੋਊ ਉਨੀ ਕੁ ਖਾ ਲੈਣਗੇ। ਇਹ ਪਾ ਦਾਂਗੇ ਜੀ ਆਪਾਂ, ਤੇ ਜਿੰਨਾ ਕੁ ਪਾਣੀ ਘੱਟ ਆ, ਤਰੀ ਬਣਾਉਣੀ ਉਹ ਪਾਣੀ ਪਾ ਦਾਂਗੇ। ਲਓ ਜੀ, ਕਿਉਂਕਿ ਕੁਛ ਪਾਣੀ ਉੱਡ ਵੀ ਜਾਂਦਾ ਫਿਰ ਦੇ ਨਾਲ। ਲਓ ਜੀ, ਹੁਣ ਆਪਾਂ ਇਹਨੂੰ ਪੰਜ ਸੱਤ ਸੀਟੀਆਂ ਮਰਵਾ ਦਾਂਗੇ ਤੇ ਜਿਹੜੇ ਛੋਲੇ ਨੇ ਉਹ ਪੱਕ ਜਾਣਗੇ ਤੇ ਆਪਣੀ ਕਾਲੇ ਚਨਿਆਂ ਦੀ, ਕਾਲੇ ਛੋਲਿਆਂ ਦੀ ਜਿਹੜੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਜੂਗੀ।
ਲਓ ਜੀ, ਆਪਣੀ ਜਿਹੜੀ ਸਬਜ਼ੀ ਆ ਉਹ ਆਪਾਂ ਰੱਖਤੀ, ਪੰਜ ਚਾਰ ਸੀਟੀਆਂ ਆਉਣਗੀਆਂ ਇਹਨੂੰ ਤੇ ਇਹ ਬਣ ਜੂਗੀ। ਤੇ ਮੈਂ ਥੋੜਾ ਜਿਹਾ ਆਟਾ ਗੁੰਨ ਲੂੰ, ਜਿਹਨੂੰ ਜਿੰਨੀ ਕੁ ਭੁੱਖ ਹੋਊਗੀ ਓਨਾ ਕੁ ਖਾ ਲੈਣਗੇ। ਤੇ ਬਾਕੀ ਜਿਹੜਾ ਹੈਗਾ ਹਜੇ ਭੁੱਖ ਵੀ ਨਹੀਂ ਹੈਗੀ, ਅੱਜ ਪਕੌੜੇ ਖਾ ਲਏ ਹੈਗੇ, ਪਕੌੜੇ ਤੇ ਬ੍ਰੈਡ ਖਾ ਲਏ ਸੀਗੇ ਸ਼ਾਮ ਨੂੰ। ਤੇ ਬਾਕੀ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣਾ ਪਿਆਰ ਆ ਜਿਹੜਾ ਚੈਨਲ ਨਾਲ ਇਸ ਤਰ੍ਹਾਂ ਹੀ ਬਣਾ ਕੇ ਰੱਖੋ। ਤੇ ਕੱਲ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ, ਜਦ ਤੱਕ ਲਈ ਬਾਏ ਬਾਏ।